ਸਤਿ ਸ਼੍ਰੀ ਅਕਾਲ ਜੀ। ਬਲ ਬਲ ਸੇਵਾ ਸੋਸਾਇਟੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਇਹ welcome ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੀ ਬਲ ਬਲ ਸੇਵਾ ਹਰ ਸਾਲ Diamond Of Knowledge, ਜਿਹੜਾ ਇੱਕ ਸਕੂਲ ਦੇ ਬੱਚਿਆਂ ਦਾ ਅਲੱਗ-ਅਲੱਗ ਏਜ ਗਰੁੱਪ ਦਾ ਇੱਕ ਨੌਲੇਜ ਦਾ ਕੰਪੀਟੀਸ਼ਨ ਕਰਾਉਂਦੀ ਹੈ ਔਰ ਉਸ ਤੋਂ ਬਾਅਦ ਜਿਹੜੇ ਵਿਨਰ ਬੱਚੇ ਹੁੰਦੇ ਆ, ਉਹਨਾਂ ਨੂੰ ਪ੍ਰਾਈਜ਼ ਵੀ ਦਿੱਤਾ ਜਾਂਦਾ। ਔਰ ਮੈਨੂੰ ਖੁਸ਼ੀ ਹੈ ਇਸ ਬਾਰੇ ਦੱਸਦਿਆਂ ਹੋਇਆਂ ਕਿ ਬਲ ਬਲ ਸੇਵਾ ਸੋਸਾਇਟੀ ਵੱਲੋਂ ਸਚਦੇਵਾ ਸਟੋਕਸ Diamond Of Knowledge Season 4, ਇਹ ਜਿਹੜਾ ਇਹਦੀ ਰਜਿਸਟ੍ਰੇਸ਼ਨ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਔਰ ਮੈਂ ਰਿਕੁਐਸਟ ਕਰੂੰਗਾ ਹਰਕ੍ਰਿਸ਼ਨ ਜੀ ਨੂੰ ਕਿ ਬਾਕੀ ਦਾ ਜਿਹੜਾ ਪ੍ਰੋਗਰਾਮ ਦਾ ਜਿਹੜਾ ਸ਼ਡਿਊਲ ਹੈ, ਪ੍ਰਾਈਜ਼ ਮਨੀ ਹੈ, ਉਹਦੇ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਹਰਕ੍ਰਿਸ਼ਨ ਜੀ ਦੇਣਗੇ, ਜਿਹੜੇ ਪ੍ਰਧਾਨ ਨੇ ਇਹ ਬਲ ਬਲ ਸੇਵਾ ਸੋਸਾਇਟੀ ਦੇ, ਤੇ ਨਾਲ ਬਾਕੀ ਮੈਂਬਰ ਦੀ ਵੀ ਇੰਟਰੋਡਕਸ਼ਨ ਇਹ ਤੁਹਾਨੂੰ ਰੂਬਰੂ ਬਾਕੀ ਮੈਂਬਰ ਨਾਲ ਕਰਾ ਦੇਣਗੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਲ ਬਲ ਸੇਵਾ ਸੋਸਾਇਟੀ ਵੱਲੋਂ ਆਪਾਂ ਪੂਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਕਵਰੇਜ ਲਈ ਅੱਜ ਆਏ ਹੋ ਔਰ ਸਪੈਸ਼ਲ thanks ਕਰਦੇ ਹਾਂ ਸਚਦੇਵਾ ਜੀ ਦਾ, ਸਚਦੇਵਾ ਸਟਾਕਸ ਓਨਰ, ਜਿਨ੍ਹਾਂ ਨੇ ਡਾਇਮੰਡ ਸੀਜ਼ਨ 4 ਵਿੱਚ ਵੀ ਸਾਡਾ ਪੂਰਾ ਸਹਿਯੋਗ ਦੇ ਰਹੇ ਨੇ ਔਰ ਪੂਰਾ ਇਸ ਵਾਰ ਸਪਾਂਸਰ ਕਰ ਰਹੇ ਨੇ ਕੰਪੀਟੀਸ਼ਨ ਨੂੰ। ਔਰ ਕੰਪੀਟੀਸ਼ਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਸਾਡਾ ਸੈਸ਼ਨ ਜਿਹੜਾ ਇਸ ਵਾਰ ਫੋਰਥ ਹੈਗਾ ਆ ਔਰ ਤਿੰਨ ਸਾਡੇ ਪਹਿਲਾਂ ਹੋ ਚੁੱਕੇ ਹਨ। ਥਰਡ ਸੈਸ਼ਨ ਵੀ ਸਾਡਾ ਬੜਾ ਕਾਮਯਾਬ ਰਿਹਾ ਹੈ ਤੇ ਜਿਸ ਨੂੰ ਦੇਖਦੇ ਹੋਏ ਆਪਾਂ ਫੋਰਥ ਸੈਸ਼ਨ ਕੀਤਾ ਹੋਇਆ। ਥਰਡ ਵਿੱਚ ਸਾਡੇ ਕੋਲ ਤਕਰੀਬਨ 643 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ ਔਰ ਇਸ ਨੂੰ ਅਸੀਂ ਹੋਰ ਲੰਬਾ ਲੈ ਕੇ ਇਸ ਵਾਰ ਲੈ ਕੇ ਜਾ ਰਹੇ ਹਾਂ ਕਿ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਪਾਰਟਿਸਿਪੈਂਟ ਸਾਡੇ ਇਸ ਵਾਰ ਵੀ ਇਸ ਕੰਪੀਟੀਸ਼ਨ ਵਿੱਚ ਹੋਣ। ਸਾਡਾ ਜਿਹੜਾ ਇਸ ਵਾਰ ਦਾ ਹੈਗਾ ਹੈ, ਸੇਮ ਜਿਸ ਤਰ੍ਹਾਂ ਪਿਛਲੀ ਵਾਰ ਸੀਗੇ ਦੋ ਏਜ ਕੈਟਾਗਰੀ, ਉਸੇ ਏਜ ਕੈਟਾਗਰੀ ਵਿੱਚ ਹੀ ਹੋਣਾ ਹੈ, 12 ਤੋਂ 15 ਸਾਲ ਔਰ 16 ਤੋਂ 30 ਸਾਲ। ਸੋ 16 ਤੋਂ 30 ਸਾਲ ਦੇ ਵਿੱਚ ਸਾਡੇ ਜੋ ਫਸਟ ਪ੍ਰਾਈਜ਼ ਮਨੀ ਆ, ਜੋ ਸਾਡਾ ਸਾਰੇ ਸਾਰਾ ਤਕਰੀਬਨ ਸਚਦੇਵਾ ਸਟਾਕਸ ਵੱਲੋਂ ਕੀਤਾ ਜਾ ਰਿਹਾ, ਫਸਟ ਪ੍ਰਾਈਜ਼ ਮਨੀ ਸਾਡੀ 21,000 ਰੁਪਇਆ ਰਹੇਗੀ, ਸੈਕੰਡ ਪ੍ਰਾਈਜ਼ ਸਾਡਾ 11,000 ਰੁਪਇਆ ਰਹੇਗਾ, ਥਰਡ ਪ੍ਰਾਈਜ਼ ਸਾਡਾ 5100 ਰੁਪਇਆ ਰਹੇਗਾ। ਇਸੇ ਤਰ੍ਹਾਂ ਹੀ ਏਜ ਕੈਟਾਗਰੀ 12 ਤੋਂ 15 ਸਾਲ ਹੈ, ਜਿਸ ਦੇ ਵਿੱਚ ਫਸਟ ਪ੍ਰਾਈਜ਼ 11,000 ਰੁਪਇਆ, ਸੈਕੰਡ 5100 ਰੁਪਇਆ ਤੇ ਥਰਡ ਪ੍ਰਾਈਜ਼ 3100 ਰੁਪਇਆ ਰਹੇਗਾ। ਸੋ ਮੈਂ ਦੁਬਾਰਾ ਫਿਰ ਇੱਕ ਵਾਰੀ ਬਹੁਤ thanks ਕਰਨਾ ਚਾਹਾਂਗਾ ਸਚਦੇਵਾ ਜੀ ਕਿ ਜੋ ਸਾਨੂੰ ਉਹਨਾਂ ਨੇ ਪੂਰਾ ਸਾਡਾ ਸਹਿਯੋਗ ਦਿੰਦੇ ਨੇ, ਸਾਡੇ ਪੂਰਾ ਉਹਨਾਂ ਦਾ ਜਿਸ ਤਰ੍ਹਾਂ ਵੀ ਆਪਾਂ ਪੂਰੀ ਇਹਨਾਂ ਨਾਲ ਕਰਦੇ ਹਾਂ ਡਿਸਕਸ਼ਨ, ਹਰ ਇੱਕ ਚੀਜ਼ ਦੇ ਵਿੱਚ ਸਾਡਾ ਪੂਰਾ ਸਹਿਯੋਗ ਕਰਕੇ ਪੂਰੀ ਬਰੀਕੀ ਦੇ ਨਾਲ ਹਰ ਇੱਕ ਚੀਜ਼ ਨੂੰ ਲੈ ਕੇ ਚੱਲਦੇ ਨੇ ਉਹ। ਤੇ ਇਹ ਜਿਹੜੇ ਫਾਰਮ ਹੈਗੇ, ਇਹ ਅੱਜ ਆਪਾਂ ਲਾਂਚ ਕਰ ਰਹੇ ਹਾਂ ਤੇ ਇਹ ਕੋਈ 1 ਜੂਨ ਤੋਂ 1 ਅਗਸਤ ਤੱਕ ਆਪਾਂ ਇਹਨਾਂ ਨੂੰ ਆਨਲਾਈਨ ਆਪਾਂ ਕਰ ਰਹੇ ਹਾਂ। ਫਾਰਮ ਭਰਨ ਦਾ ਟਾਈਮ ਰਹੇਗਾ ਇਹਨਾਂ ਦਾ। ਔਰ ਜੋ ਕੰਪੀਟੀਸ਼ਨ ਸਾਡਾ ਸਟਾਰਟ ਹੋਏਗਾ, ਇਹ ਪਹਿਲਾਂ ਆਨਲਾਈਨ ਚੱਲੇਗਾ। ਆਨਲਾਈਨ ਸਾਡਾ ਇਹ 10 ਅਗਸਤ ਤੋਂ ਸ਼ੁਰੂ ਹੋ ਕੇ 16 ਅਕਤੂਬਰ ਤੱਕ ਸਾਡਾ ਆਨਲਾਈਨ ਰਹੇਗਾ। ਵਿੱਚ 3 ਦਿਨ ਦਾ ਗੈਪ ਆ ਕੇ 19 ਅਕਤੂਬਰ ਨੂੰ ਸੰਡੇ ਦਾ ਦਿਨ ਆ ਰਿਹਾ ਹੈ, 19 ਅਕਤੂਬਰ ਨੂੰ ਇਸ ਦਾ ਫਾਈਨਲ ਹੋਵੇਗਾ ਔਰ ਫਾਈਨਲ ਸਾਡਾ ਇੱਥੇ ਸਚਦੇਵਾ ਸਟਾਕਸ ਹੀ ਆਪਾਂ ਕਰਾਂਗੇ।
ਇਸ ਦੇ ਵਿੱਚ ਸਾਡਾ ਕੁਝ ਨਵਾਂ ਆਪਾਂ ਇਹਦੇ ਵਿੱਚ ਵੀ ਐਡ ਕਰ ਰਹੇ ਹਾਂ, ਜਿਵੇਂ ਇਸ ਵਾਰ ਸਾਡੀ ਕੰਪੇਨਿੰਗ ਮੁਹਿੰਮ ਵੀ ਇਹਦੇ ਵਿੱਚ ਚੱਲੇਗੀ, ਜਿਸ ਦੇ ਵਿੱਚ ਆਪਾਂ ਐਨਵਾਇਰਮੈਂਟ ਰਿਲੇਟਡ ਪਲਾਸਟਿਕ ਨੂੰ ਔਰ ਸਾਈਕਲਿੰਗ ਨੂੰ ਵੀ ਉਸ ਦੇ ਵਿੱਚ ਇਸ ਵਾਰ ਪ੍ਰਮੋਟ ਕਰ ਰਹੇ ਹਾਂ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡਾ ਸਾਰੀ ਇਹ ਗੱਲ ਤੁਹਾਡੇ ਮੀਡੀਅਮ ਦੇ ਤੇ ਆਪਾਂ ਚਾਹਾਂਗੇ ਕਿ ਮੈਕਸਿਮਮ ਸਟੂਡੈਂਟਸ ਤੱਕ ਇਹ ਗੱਲ ਪਹੁੰਚੇ ਅਤੇ ਵੱਧ ਤੋਂ ਵੱਧ ਪਾਰਟਿਸਪੈਂਟ ਜਿਹੜੇ ਹੈਗੇ ਇਹਦੇ ਵਿੱਚ ਆਪਣਾ ਹੁਨਰ ਆਪਣਾ ਦੱਸਣ ਅਤੇ ਆਪਣੀ ਐਜੂਕੇਸ਼ਨ ਬਾਰੇ ਵੱਧ ਤੋਂ ਵੱਧ ਸਾਨੂੰ ਇਹਦੇ ਵਿੱਚ ਗਾਈਡੈਂਸ ਮਿਲੇ।
ਸਤਿ ਸ਼੍ਰੀ ਅਕਾਲ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਇੰਪੋਰਟੈਂਟ ਸੁਨੇਹਾ ਲੈ ਕੇ ਆਈ ਹਾਂ। ਬਲਬਲ ਸੇਵਾ ਸੁਸਾਇਟੀ ਦਾ ਨਾਮ ਤੁਸੀਂ ਸਭ ਨੇ ਸੁਣਿਆ ਹੋਣਾ। ਹੁਸ਼ਿਆਰਪੁਰ ਦੇ ਵਿੱਚ ਬਲਬਲ ਸੇਵਾ ਸੁਸਾਇਟੀ ਜਿਹੜੀ ਆ, ਉਹ ਆਪਣੇ ਵੈਲਫੇਅਰ ਦੇ ਲਈ, ਬਹੁਤ ਚੰਗੇ ਕੰਮਾਂ ਦੇ ਲਈ ਹਮੇਸ਼ਾ ਅੱਗੇ ਰਹੀ ਹੈ ਤੇ ਨਾਲ ਹੀ ਸਭ ਤੋਂ ਵੱਡਾ ਯੋਗਦਾਨ ਰਿਹਾ ਇਸ ਦੇ ਵਿੱਚ ਸਚਦੇਵਾ ਸਟੋਕਸ ਦਾ, ਸਚਦੇਵਾ ਸਰ ਦਾ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਚੰਗੇ ਕੰਮ ਕਰਨ ਦੇ ਲਈ ਮੋਟੀਵੇਟ ਕੀਤਾ। ਬਲਬਲ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੁਣ ਇੱਕ Diamond of Knowledge 4th season ਜਿਹੜਾ ਇੱਕ ਕੁਇਜ਼ ਕੰਪੀਟੀਸ਼ਨ ਬੱਚਿਆਂ ਲਈ ਲੈ ਕੇ ਆ ਰਹੇ ਹਾਂ ਅਸੀਂ, ਉਸ ਕੁਇਜ਼ ਕੰਪੀਟੀਸ਼ਨ ਦੇ ਵਿੱਚ ਮੇਨ ਚੀਜ਼ ਇਹ ਹੈ ਕਿ ਬੱਚੇ ਇਸ ਦੇ ਵਿੱਚ ਬਹੁਤ ਉਤਸ਼ਾਹ ਦਿਖਾਉਂਦੇ ਆ, ਬੱਚੇ ਇਸ ਦੀ ਐਕਟੀਵਿਟੀਜ਼ ਨੂੰ ਬਹੁਤ ਇੰਜੋਏ ਕਰਦੇ ਆ, ਕਿਉਂਕਿ ਪਿਛਲੇ ਸੀਜ਼ਨ ਨਾਲ ਵੀ ਮੈਂ ਜੁੜੀ ਸੀ, ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਜੋ ਬੱਚਿਆਂ ਨੂੰ ਅਸੀਂ ਸਿਖਾਉਣਾ ਚਾਹੁੰਦੇ ਆ, ਅਸੀਂ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਨਾ ਚਾਹੁੰਦੇ ਆ, ਅਸੀਂ ਚਾਹੁੰਦੇ ਆ ਕਿ ਬੱਚੇ ਜਿਹੜੇ ਆ ਉਹ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨ, ਬੱਚੇ ਆਪਣੀਆਂ ਉਹਨਾਂ ਚੀਜ਼ਾਂ ਨੂੰ ਜਿਨ੍ਹਾਂ ਨੂੰ ਆਪਣੇ ਵਿਰਸੇ ਨੂੰ ਭੁੱਲ ਚੁੱਕੇ ਆ, ਉਸ ਚੀਜ਼ ਨੂੰ ਅਸੀਂ ਦੁਬਾਰਾ ਜਦੋਂ ਬੱਚਿਆਂ ਦੀ ਲਾਈਫ 'ਚ ਲੈ ਕੇ ਆਉਣਾ ਹੋਵੇ ਤਾਂ ਉਸ ਦੇ ਲਈ ਇੱਕ ਪਲੇਟਫਾਰਮ ਚਾਹੀਦਾ। ਤੇ ਮੈਂ ਚਾਹੁੰਦੀ ਹਾਂ ਕਿ ਹਰ ਇੱਕ ਦਾ ਇਹ ਸੁਪਨਾ ਹੁੰਦਾ ਕਿ ਬੱਚੇ ਨੂੰ ਉਸ ਚੀਜ਼ ਨਾਲ ਜੋੜਨ ਦੇ ਲਈ ਇੱਕ ਅਜਿਹਾ ਪਲੇਟਫਾਰਮ ਮਿਲੇ ਜੋ ਕਿ ਸਾਨੂੰ ਬਲਬਲ ਸੇਵਾ ਸੁਸਾਇਟੀ ਨੇ ਦਿੱਤਾ। ਸਾਡੇ ਇਸ ਕੁਇਜ਼ ਕੰਪੀਟੀਸ਼ਨ ਦੇ ਵਿੱਚ ਕਈ ਐਕਟੀਵਿਟੀਜ਼ ਕਰਵਾਈਆਂ ਗਈਆਂ। ਸਭ ਤੋਂ ਪਹਿਲਾਂ ਅਸੀਂ ਇੱਕ ਮੋਟਿਵ ਲੈ ਕੇ ਚੱਲੇ ਹਾਂ, ਇੱਕ ਆਪਣਾ ਟੀਚਾ ਲੈ ਕੇ ਚੱਲੇ ਹਾਂ। ਮੁੱਖ ਉਦੇਸ਼ ਸਾਡਾ ਇਹੀ ਆ ਕਿ ਹੁਸ਼ਿਆਰਪੁਰ ਨੂੰ ਪਲਾਸਟਿਕ ਮੁਕਤ ਕਰਵਾਉਣਾ। ਹੁਸ਼ਿਆਰਪੁਰ ਨੂੰ ਪਲਾਸਟਿਕ ਮੁਕਤ ਕਰਵਾਉਣ ਲਈ ਕੁਝ ਐਕਟੀਵਿਟੀਜ਼ ਆ ਜਿਹੜੀਆਂ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ। ਉਸ ਤੋਂ ਇਲਾਵਾ ਬੱਚਿਆਂ ਨੂੰ ਸਾਈਕਲਿੰਗ ਦੇ ਲਈ ਪ੍ਰੇਰਿਤ ਕੀਤਾ ਜਾਂਦਾ, ਬੱਚਿਆਂ ਨੂੰ ਆਪਣੇ ਐਨਵਾਇਰਮੈਂਟ ਦੇ ਪ੍ਰਤੀ, ਆਪਣੇ ਵਾਯੂਮੰਡਲ ਨਾਲ ਜੋੜਿਆ ਜਾਂਦਾ। ਉਸ ਤੋਂ ਇਲਾਵਾ ਬੱਚਿਆਂ ਨੂੰ ਜਿਹੜੀਆਂ ਘਰ ਦੇ ਵਿੱਚ ਰਹਿ ਕੇ ਪੌਦੇ ਲਗਾਣੇ, ਪਲਾਂਟੇਸ਼ਨ ਕਰਨੀ, ਜੋ ਕਿ ਅੱਜ ਦੀ ਸਭ ਤੋਂ ਵੱਡੀ ਜ਼ਰੂਰਤ ਆ, ਉਸ ਚੀਜ਼ ਦੇ ਨਾਲ ਜੋੜਿਆ ਜਾਂਦਾ। ਤੇ ਪਿਛਲੇ ਸਾਲ ਵੀ ਬੱਚਿਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਸਾਲ ਵੀ ਬੱਚੇ, ਮੈਂ ਚਾਹੁੰਦੀ ਹਾਂ ਕਿ ਜਿੰਨੇ ਬੱਚੇ ਪਿਛਲੇ ਵਾਰ ਸਾਡੇ ਨਾਲ ਜੁੜੇ, ਉਸ ਤੋਂ ਵੱਧ ਕੇ ਬੱਚੇ ਜਿਹੜੇ ਆ ਉਹ ਸਾਡੇ ਨਾਲ ਜੁੜਨ। ਤੇ ਇਸ ਸੁਸਾਇਟੀ ਦੇ ਵਿੱਚ ਸਭ ਤੋਂ ਮੇਨ ਗੱਲ ਇਹ ਹੈ ਕਿ ਜਿਹੜੀ ਪ੍ਰਾਈਜ਼ ਮਨੀ ਬੱਚਿਆਂ ਨੂੰ ਦਿੱਤੀ ਜਾਂਦੀ ਆ, ਜੋ ਵੀ ਇਨਾਮ ਵਜੋਂ ਪੈਸੇ ਦਿੱਤੇ ਜਾਂਦੇ ਆ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਚੇ ਉਹ ਪ੍ਰਾਈਜ਼ ਮਨੀ ਆਪਣੀ ਡੋਨੇਟ ਕਰਕੇ ਜਾਂਦੇ ਆ। ਉਹ ਡੋਨੇਟ ਕੀਤਾ ਹੋਇਆ ਪੈਸਾ ਬਲਬਲ ਸੇਵਾ ਸੁਸਾਇਟੀ ਵੱਲੋਂ ਜਿਹੜਾ ਲੰਗਰ ਸੇਵਾ ਲਗਾਈ ਜਾਂਦੀ ਆ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ, ਉਸ ਲੰਗਰ ਸੇਵਾ ਦੇ ਵਿੱਚ ਡੋਨੇਟ ਕੀਤਾ ਜਾਂਦਾ, ਜਿਹੜਾ ਕਿ ਮੈਂ ਸੋਚਦੀ ਹਾਂ ਕਿ ਜੇਕਰ ਬੱਚਾ ਇੰਨੀ ਸੋਚ ਰੱਖਦਾ ਤਾਂ ਅਸੀਂ ਇੱਕ ਬੱਚੇ ਨੂੰ ਜੋੜ ਕੇ ਲੱਖਾਂ ਬੱਚੇ ਉਸ ਨਾਲ ਜੋੜ ਸਕਦੇ ਹਾਂ। ਸੋ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਜਿਹੜੀਆਂ ਉਹ ਚੀਜ਼ਾਂ ਬੱਚੇ ਭੁੱਲ ਚੁੱਕੇ ਹਨ, ਦੁਬਾਰਾ ਉਸ ਦੇ ਨਾਲ ਜੁੜਨ। ਧੰਨਵਾਦ।
ਕਿੰਨਵਾਂ ਕੁਇਜ਼ ਹੋ ਰਿਹਾ?
ਸਰ, ਚੌਥਾ ਕੁਇਜ਼ ਹੋ ਰਿਹਾ ਹੈ।
ਪਹਿਲੇ ਨਾਲੋਂ ਇਹ ਜਿਹੜਾ ਫਸਟ ਕੁਇਜ਼?
ਸਰ, ਬੱਚੇ ਦੇਖੋ ਹਮੇਸ਼ਾ ਹਰ ਸਾਲ ਵੱਧਦੇ ਆ। ਜੇਕਰ ਅਸੀਂ ਇੱਕ ਬੱਚੇ ਤੋਂ, ਦੋ ਬੱਚਿਆਂ ਤੋਂ ਕੰਮ ਸ਼ੁਰੂ ਕਰਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਜ਼ਾਰਾਂ ਬੱਚੇ ਸਾਡੇ ਨਾਲ ਜੁੜਦੇ ਆ।
ਲੈ ਕੇ ਚੱਲਦੇ ਹੋ, ਕਿੰਨੇ ਕੁ ਬੱਚੇ?
ਜੇਕਰ ਹੁਣ ਜਿਵੇਂ ਸਾਡੇ ਪ੍ਰਧਾਨ ਹਰਕ੍ਰਿਸ਼ਨ ਸਰ ਨੇ ਕਿਹਾ ਕਿ ਜੇਕਰ ਸਾਡੇ ਕੋਲ ਪਿਛਲੇ ਸਾਲ 643 ਬੱਚੇ ਸੀ ਤਾਂ ਇਸ ਵਾਰ ਅਸੀਂ 1000 ਤੋਂ ਉੱਪਰ ਬੱਚਿਆਂ ਨੂੰ ਨਾਲ ਜੋੜਨ ਦਾ ਇੱਕ ਟੀਚਾ ਰੱਖਿਆ ਤੇ ਅਸੀਂ ਚਾਹੁੰਦੇ ਹਾਂ ਕਿ ਬਲਬਲ ਸੇਵਾ ਸੁਸਾਇਟੀ ਵੱਲੋਂ ਜਿਹੜਾ ਇਹ ਕੁਇਜ਼ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਜੇਕਰ ਅਸੀਂ ਇਹਨੂੰ ਇੱਕ ਅਜਿਹੇ ਮੁਕਾਮ ਤੱਕ ਲੈ ਕੇ ਜਾਈਏ ਕਿ ਸਾਰਾ ਦੇਸ਼ ਇਸ ਨੂੰ ਪਛਾਣ ਸਕੇ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ।
ਕੋਈ ਮੈਸੇਜ ਦੇਣਾ ਚਾਹੋ?
ਸਰ, ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਇਸ ਪ੍ਰੋਗਰਾਮ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਹਮੇਸ਼ਾ ਪ੍ਰੇਰਿਤ ਕਰਨ। ਸਕੂਲ ਵੱਲੋਂ ਤਾਂ ਦੇਖੋ ਇਹ ਕੰਮ ਕੀਤਾ ਜਾਂਦਾ, ਕਿਉਂਕਿ ਅਸੀਂ ਵੀ ਸਾਰੇ ਅਧਿਆਪਕ ਹਾਂ ਜੋ ਇਸ ਸੁਸਾਇਟੀ ਨਾਲ ਜੁੜੇ ਹੋਏ ਹਾਂ। ਸਕੂਲ ਵੱਲੋਂ ਅਸੀਂ ਪ੍ਰੇਰਿਤ ਜ਼ਰੂਰ ਕਰਦੇ ਹਾਂ, ਪਰ ਜਿਹੜੇ ਪੇਰੈਂਟਸ ਆ ਉਹਨਾਂ ਦਾ ਅਹਿਮ ਰੋਲ ਆ। ਉਹਨਾਂ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਤਾਂ ਕਿ ਉਹ ਅਜਿਹੇ ਪ੍ਰੋਗਰਾਮ 'ਚ ਹਿੱਸਾ ਲੈਣ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ, ਤਾਂ ਕਿ ਬੱਚੇ ਜਿਹੜੇ ਆ ਨਾ ਉਹ ਅੱਗੇ ਵੱਧ ਕੇ ਦੇਸ਼ ਦੀ, ਦੇਖੋ ਵਾਗਡੋਰ ਤਾਂ ਬੱਚਿਆਂ ਨੇ ਸੰਭਾਲਣੀ ਹੈ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਗਰ ਦੇਸ਼ ਨੂੰ ਸੰਭਾਲਣ ਦੇ ਲਈ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਤਾਂ ਇਸ ਤੋਂ ਵੱਡਾ ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਹੋ ਸਕਦਾ।
ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅੱਜ ਸਾਡੇ ਬਲਬਲ ਸੇਵਾ ਸੁਸਾਇਟੀ ਦੇ ਚੇਅਰਮੈਨ ਅਤੇ ਇਸ ਦੇ ਆਰਗੇਨਾਈਜ਼ਰ ਸ਼੍ਰੀ Paramjit Singh Sachdeva ਜੀ ਵੱਲੋਂ ਇਹ Diamond Of Knowledge Quiz Competition ਦਾ ਫੋਰਥ ਫੇਜ਼ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਹਦੀ ਅਸੀਂ ਅੱਜ ਸ਼ੁਰੂਆਤ ਵਾਸਤੇ ਅੱਜ ਇੱਥੇ ਸਚਦੇਵਾ ਸਟਾਕਸ ਇਕੱਤਰ ਹੋਏ ਹਾਂ ਤੇ ਅੱਜ ਦੀ ਅਸੀਂ ਦਾ ਆਰਗੇਨਾਈਜ਼ ਕਰਨ ਵਾਸਤੇ ਅਸੀਂ ਸਾਰਿਆਂ ਨੇ ਇਹਦੇ ਬਾਰੇ ਇੱਕ ਮੀਟਿੰਗ ਕੀਤੀ ਹੈ। ਤੇ ਇਹਦਾ ਜਿਹੜਾ ਆਯੋਜਨ ਹੈਗਾ ਆ, ਅਸੀਂ 1 ਜੂਨ ਤੋਂ 31 ਜੁਲਾਈ ਤੱਕ ਇਹਦੀ ਕੈਂਪੇਨਿੰਗ ਵਾਸਤੇ ਇਹਦੀ ਸ਼ੁਰੂਆਤ ਕਰਕੇ ਸਕੂਲਾਂ ਦੇ ਵਿੱਚ, ਤੇ ਉਸ ਉਪਰੰਤ ਇਹਦਾ 10 ਅਗਸਤ ਤੋਂ ਇਹ ਆਨਲਾਈਨ ਕੁਇਜ਼ ਕੰਪੀਟੀਸ਼ਨ ਦੀ ਸ਼ੁਰੂਆਤ ਹੋ ਜਾਵੇਗੀ ਤੇ 16 ਅਕਤੂਬਰ ਤੱਕ ਇਹ ਆਨਲਾਈਨ ਕੁਇਜ਼ ਚੱਲੇਗਾ। ਉਸ ਤੋਂ ਬਾਅਦ ਇਹ 19 ਅਕਤੂਬਰ ਜਿਹੜਾ ਕਿ ਇਹਦਾ Diamond Of Knowledge Quiz ਜਾਂ ਕਹਿ ਲਓ ਬਲਬਲ ਸੇਵਾ ਸੁਸਾਇਟੀ ਦਾ ਆਰਗੇਨਾਈਜ਼ਰ ਡੇ ਹੈਗਾ ਆ, ਤੇ ਉਹ ਦਿਨ ਇਸ ਦੀ ਜਿਹੜਾ ਫਾਈਨਲ ਇਹਦੀ ਜਿਹੜੀ ਅਸੀਂ ਆਨਲਾਈਨ ਕੁਇਜ਼ ਕੰਪੀਟੀਸ਼ਨ ਇੱਥੇ ਹੀ ਸਾਡਾ ਜਿਹੜਾ ਕੈਂਪੇਨ ਦਾ ਜਿਹੜਾ ਵੈਨਿਊ ਹੁੰਦਾ ਆ ਤੇ ਇੱਥੇ ਹੀ ਇਸ ਦਾ ਜਿਹੜਾ ਸਮਾਪਨ ਵੀ ਕੀਤਾ ਜਾਏਗਾ। ਤੇ ਅਸੀਂ ਸਾਰੇ ਜਿੰਨੇ ਵੀ ਇਹਦੀ categories 12 to 15 and 16 to 30 years ਦੀ ਜਿਹੜੀ ਫਸਟ ਐਂਡ ਸੈਕੰਡ ਕੈਟਾਗਰੀ ਹੈ, ਇਹਦੇ ਵਿੱਚ ਸਾਰਿਆਂ ਨੂੰ ਅਸੀਂ ਪ੍ਰੋਤਸਾਹਿਤ ਕਰਾਂਗੇ ਕਿ ਵੱਧ ਤੋਂ ਚੜ੍ਹ ਕੇ ਪਿਛਲੇ ਸਾਲ ਦਾ ਜਿਹੜਾ ਟਾਰਗੇਟ ਹੈ ਉਸ ਤੋਂ ਵੀ ਉੱਪਰ ਜਿਹੜਾ ਸਾਡਾ ਟਾਰਗੇਟ 600 ਤੋਂ ਤੱਕ ਦਾ ਸਾਡਾ ਟਾਰਗੇਟ ਪਿਛਲੇ ਪੂਰਾ ਹੋਇਆ ਸੀ, ਪਰ ਇਸ ਤੋਂ ਉੱਪਰ ਵੀ ਅਸੀਂ ਚਾਹੁੰਦੇ ਹਾਂ ਕਿ ਫ੍ਰੀ ਆਫ ਕਾਸਟ, ਇਹਦੀ ਕੋਈ ਕਾਸਟ ਨਹੀਂ ਰੱਖੀ ਗਈ, ਫੀ ਰਜਿਸਟ੍ਰੇਸ਼ਨ ਕੁਛ ਨਹੀਂ ਇਹਦਾ ਅਮਾਉਂਟ ਰੱਖਿਆ ਗਿਆ ਤੇ ਇਹ ਸਾਰੇ ਵਾਸਤੇ ਫ੍ਰੀ ਆਫ ਕਾਸਟ ਜਿਹੜਾ ਹੈ ਕੈਂਪੇਨ ਹੋਏਗਾ ਤੇ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ। ਇਹ ਬਹੁਤ ਹੀ ਫਨ ਲਵਿੰਗ ਤੇ ਬੱਚਿਆਂ ਵਾਸਤੇ ਇੱਕ ਬ੍ਰੇਨ ਜਿਹੜਾ ਹੈਗਾ ਉਹਦਾ ਜਿਹੜਾ ਆਪਾਂ ਕਹਿੰਦੇ ਆ ਆਗਾਜ਼ ਜਿਹੜਾ ਹੁੰਦਾ ਹੈ ਕਿ ਬੱਚੇ ਇਹਦੇ ਵਿੱਚ ਆਲ ਇਨ ਆਲ ਇਹਦੇ ਵਿੱਚ ਭਾਗ ਲੈਂਦੇ ਹੈਗੇ ਆ। ਹਰ ਤਰ੍ਹਾਂ ਦੀ ਇਹਦੇ ਵਿੱਚ ਕੁਇਜ਼ ਕੰਪੀਟੀਸ਼ਨ ਹੁੰਦਾ ਤੇ ਮੇਰੀ ਸਾਰਿਆਂ ਨੂੰ ਅੱਜ ਦੀ ਇਸ ਸ਼ੁਰੂਆਤ ਵਿੱਚ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਸਾਡਾ Diamond Of Knowledge ਦਾ ਜਿਹੜਾ ਇਸ ਫੇਜ਼ ਹੈਗਾ, ਇਹ ਬਹੁਤ ਹੀ ਸਕਸੈਸਫੁਲ ਜਾਏਗਾ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।